ਅੱਜ ਇੱਕ ਜ਼ਿੰਦਗੀ ਦੀ ਸੱਚੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਕਿੱਦਾਂ ਭੇਡਾਂ ਜਾਂ ਗਿੱਦੜ ਇਕੱਠੇ ਹੋ ਕੇ ਕਾਂ ਕਾਂ ਕਰਕੇ ਰੌਲਾ ਪਾਉਂਦੇ ਨੇ ਤੇ ਕਿਸੇ ਨੂੰ ਝੂਠਾ ਬਣਾਉਂਦੇ ਨੇ। ਪਰ ਆਪਣਾ ਜ਼ਿੰਦਗੀ 'ਚ ਏਮ ਕੀ ਹੈ, ਉਹਦੇ ਉੱਤੇ ਤੁਸੀਂ ਕੀ ਸੋਚਦੇ ਹੋ, ਕੀ ਤੁਹਾਡਾ ਮਿਸ਼ਨ ਹੈ, ਵਿਜ਼ਨ ਹੈ, ਉਹਦੇ ਉੱਤੇ ਚੱਲਣ ਦਾ ਜਿਹੜਾ ਪਰਮਾਤਮਾ ਵੱਲੋਂ ਡਿਊਟੀ ਲਾਈ ਹੈ, ਉਹਦੇ ਉੱਤੇ ਇੱਕ ਆਧਾਰਿਤ ਇੱਕ ਸੱਚੀ ਘਟਨਾ ਛੋਟੀ ਜਿਹੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਹਾਸੇ ਦੀ ਗੱਲ ਵੀ ਹੈ ਤੇ ਸੱਚੀ ਵੀ ਹੈ, ਕਿਉਂਕਿ ਅੱਜ ਕੱਲ੍ਹ ਘਟਨਾਵਾਂ ਜਿਹੜੀ ਜ਼ਿੰਦਗੀ 'ਚ ਹੋ ਰਹੀਆਂ, ਉਹੀ ਹੋ ਰਹੀਆਂ। ਇੱਕ ਵਾਰ ਜੰਗਲ ਦੇ ਵਿੱਚ ਇੱਕ ਗਧਾ ਤੇ ਘੋੜਾ ਆਪਸ 'ਚ ਬਹਿਸ ਕਰਨ ਲੱਗੇ ਹੋਏ ਹੁੰਦੇ ਆ। ਗਧਾ ਘੋੜੇ ਨੂੰ ਸਮਝਾ ਰਿਹਾ ਹੁੰਦਾ ਕਿ ਜਿਹੜਾ ਸਾਹਮਣੇ ਪੇੜ 'ਤੇ ਤੋਤਾ ਬੈਠਿਆ, ਉਹ ਹਰੇ ਰੰਗ ਦਾ ਨਹੀਂ, ਕਾਲੇ ਰੰਗ ਦਾ। ਘੋੜਾ ਕਹਿ ਰਿਹਾ ਹੁੰਦਾ ਕਿ ਨਹੀਂ, ਗਧੇ ਨੂੰ ਵੀ ਉਹ ਹਰੇ ਰੰਗ ਦਾ, ਕਾਲੇ ਰੰਗ ਦਾ ਨਹੀਂ। ਉਹ ਜਦੋਂ ਬਹਿਸ ਕਰ ਰਹੇ ਹੁੰਦੇ ਤੇ ਉੱਥੋਂ ਜੰਗਲ ਦਾ ਰਾਜਾ ਸ਼ੇਰ ਨਿਕਲ ਰਿਹਾ ਹੁੰਦਾ ਹੈ। ਉਹਨਾਂ ਨੂੰ ਦੇਖ ਕੇ ਰੁਕ ਜਾਂਦਾ ਵੀ ਤੁਸੀਂ ਬਹਿਸ ਕਿਉਂ ਕਰ ਰਹੇ ਹੋ? ਘੋੜਾ ਕਹਿੰਦਾ, ਮਹਾਰਾਜ ਸਾਹਿਬ ਦੇਖੋ, ਗਧਾ ਗਧੇ ਵਾਲੀ ਗੱਲ ਕਰ ਰਿਹਾ ਹੈ ਕਿ ਉਹ ਸਾਹਮਣੇ ਜਿਹੜਾ ਪੇੜ 'ਤੇ ਤੋਤਾ ਬੈਠਿਆ ਉਹ ਹਰੇ ਰੰਗ ਦਾ, ਪਰ ਇਹ ਕਹਿੰਦਾ ਇਹ ਕਾਲੇ ਰੰਗ ਦਾ। ਵੀ ਤੁਸੀਂ ਦੱਸੋ ਵੀ ਉਹ ਹਰੇ ਰੰਗ ਦਾ ਕਿ ਕਾਲੇ ਰੰਗ ਦਾ? ਰਾਜਾ ਸਾਹਿਬ ਉੱਧਰ ਦੇਖਦੇ ਆ, 2 ਮਿੰਟ ਦੇਖ ਕੇ ਗਧੇ ਵੱਲ ਝਾਤੀ ਮਾਰਦੇ ਆ, ਘੋੜੇ ਵੱਲ, ਤੇ ਉਹ ਕਹਿੰਦੇ, ਯਾਰ ਗਧਾ ਬਿਲਕੁਲ ਸਹੀ ਕਹਿ ਰਿਹਾ ਵੀ ਉਹ ਕਾਲੇ ਰੰਗ ਦਾ। ਘੋੜਾ ਸੋਚੀਂ ਪੈ ਜਾਂਦਾ ਵੀ ਰਾਜਾ ਸਾਹਿਬ ਸਭ ਜਾਣਦੇ ਹੋਏ ਵੀ ਇਹ ਗੱਲ ਕਹਿ ਕੇ ਕਿਉਂ ਗਏ? ਹੁਣ ਗਧਾ ਇਸ ਗੱਲ 'ਚ ਖੁਸ਼ ਹੋ ਗਿਆ ਵੀ ਰਾਜਾ ਸਾਹਿਬ ਕਹਿ ਗਏ ਵੀ ਉਹ ਕਾਲੇ ਰੰਗ ਦਾ ਤੇ ਵੀ ਮੇਰੀ ਚੜ੍ਹਤ ਹੋ ਗਈ, ਮੈਂ ਸੱਚਾ ਹੋ ਗਿਆ। ਘੋੜੇ ਨੂੰ ਨੀਂਦ ਨਹੀਂ ਆਈ ਸਾਰੀ ਰਾਤ, ਉਹ ਬੇਚੈਨੀ ਲੱਗੀ ਰਹੀ। ਅਗਲੇ ਦਿਨ ਸਵੇਰ ਹੁੰਦੀ ਉਹ ਰਾਜਾ ਸਾਹਿਬ ਦੇ ਮਹਿਲ ਚਲਿਆ ਗਿਆ ਤੇ ਸ਼ੇਰ ਕੋਲ ਜਾ ਕੇ ਕਹਿੰਦਾ ਵੀ ਰਾਜਾ ਸਾਹਿਬ, ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਸੱਚ ਜਾਣਦੇ ਹੋਏ ਤੁਸੀਂ ਉੱਥੇ ਝੂਠ ਕਿਉਂ ਬੋਲਿਆ ਕਿ ਤੋਤਾ ਕਾਲੇ ਰੰਗ ਦਾ? ਤੇ ਰਾਜਾ ਸਾਹਿਬ ਕਹਿੰਦੇ, ਤੂੰ ਕੀ ਹੈ? ਕਹਿੰਦਾ, ਮੈਂ ਘੋੜਾ। ਤੇ ਕਹਿੰਦੇ, ਜਿਹਦੇ ਨਾਲ ਬਹਿਸ ਕਰ ਰਹੇ ਹੋ ਉਸ ਕੀ ਹੈ? ਕਹਿੰਦਾ, ਗਧਾ। ਤੇ ਕਹਿੰਦਾ, ਫਿਰ ਤੂੰ ਕਿਉਂ ਗਧਾ ਬਣਿਆ ਹੋਇਆ ਸੀ ਉਹਦੇ ਨਾਲ ਬਹਿਸ ਕਰਕੇ? ਤੂੰ ਘੋੜਾ ਹੈ ਤਾਂ ਘੋੜਿਆਂ ਵਾਲੀ ਗੱਲ ਰੱਖ, ਤੂੰ ਗਧੇ ਨਾਲ ਕਿਉਂ ਬਹਿਸ ਕਰ ਰਿਹਾ ਸੀ? ਕਹਿਣ ਦਾ ਭਾਵ ਜ਼ਿੰਦਗੀ 'ਚ ਜਿਹੜਾ ਅੱਜ ਕੱਲ੍ਹ ਮਾਹੌਲ ਹੈ ਜਾਂ ਸਿਸਟਮ ਸਿਰਜਿਆ ਜਾਂਦਾ, ਉਹ ਇਹੀ ਹੈ ਕਿ ਗਧੇ ਇਕੱਠੇ ਹੋ ਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਆਪਾਂ ਨੇ ਉਹਨਾਂ ਨਾਲ ਬਹਿਸ ਕਰਕੇ ਗਧਾ ਨਹੀਂ ਬਣਨਾ। ਬਿਲਕੁਲ ਤੁਸੀਂ ਉਸ ਗੱਲ ਨੂੰ ਛੱਡ ਦਿਓ, ਉਸ ਗੱਲ 'ਚ ਨਹੀਂ ਪੈਣਾ। ਸਮਾਂ ਉਹਨਾਂ ਨੂੰ ਦੱਸੇਗਾ ਵੀ ਸੱਚ ਕੀ ਹੈ, ਝੂਠ ਕੀ ਹੈ। ਘੋੜੇ ਹੋ ਤਾਂ ਘੋੜੇ ਬਣ ਕੇ ਰਹੋ, ਸ਼ੇਰ ਹੋ ਤਾਂ ਸ਼ੇਰ ਬਣ ਕੇ ਰਹੋ, ਗਧੇ ਦੇ ਨਾਲ ਬਹਿਸ ਕਰਕੇ ਗਧੇ ਨਾ ਬਣੋ। ਜੇ ਚੰਗੀ ਲੱਗੀ ਤਾਂ ਸ਼ੇਅਰ।